5 ਫਰਵਰੀ ਨੂੰ 104 ਭਾਰਤੀਆਂ ਨੂੰ ਅਮਰੀਕੀ ਸਰਕਾਰ ਨੇ ਅਮਰੀਕੀ ਫੌਜ ਦੇ ਜਹਾਜ਼ C-17 ਵਿੱਚ ਦੇਸ਼ ਨਿਕਾਲਾ ਦੇ ਕੇ ਭਾਰਤ ਵਾਪਸ ਭੇਜ ਦਿੱਤਾ ਸੀ। ਅੰਮ੍ਰਿਤਸਰ ਦੇ ਕੌਮਾਂਤਰੀ ਹਵਾਈ ਅੱਡੇ ਦੇ ਉੱਤੇ ਉਤਰੇ ਇਸ ਜਹਾਜ਼ ਦੇ ਵਿੱਚ ਗੁਜਰਾਤ ਦੇ 33, ਹਰਿਆਣਾ ਦੇ ਵੀ 33, ਪੰਜਾਬ ਦੇ 30, ਮਹਾਰਾਸ਼ਟਰ ਦੇ 3, ਚੰਡੀਗੜ੍ਹ ਦੇ 2 ਅਤੇ ਯੂਪੀ ਦੇ 3 ਲੋਕ ਸਵਾਰ ਸਨ। ਹੁਣ ਅਮਰੀਕਾ ਦੇ ਵੱਲੋਂ ਹੋਰ ਡਿਪੋਰਟ ਕੀਤੇ ਗਏ ਭਾਰਤੀਆਂ ਨੂੰ ਦੋ ਹੋਰ ਜਹਾਜ਼ ਲੈ ਕੇ ਭਾਰਤ ਆ ਰਹੇ ਹਨ। ਇੱਕ ਜਹਾਜ਼ ਕੱਲ੍ਹ ਯਾਨੀ 15 ਫਰਵਰੀ ਨੂੰ 119 ਲੋਕਾਂ ਨੂੰ ਲੈ ਕੇ ਅਮਰੀਕਾ ਤੋਂ ਭਾਰਤ ਆਏਗਾ ਅਤੇ ਦੂਸਰੀ ਉਡਾਨ 16 ਤਰੀਕ ਨੂੰ ਹੋਏਗੀ। ਤੁਹਾਨੂੰ ਦੱਸ ਦਈਏ ਕਿ ਕੱਲ ਇਹ ਫਲਾਈਟ ਰਾਤ 10 ਵਜੇ ਦੇ ਕਰੀਬ ਅੰਮ੍ਰਿਤਸਰ ਪਹੁੰਚੇਗੀ। ਜਾਣਕਾਰੀ ਮਿਲੀ ਹੈ ਕਿ ਸਭ ਤੋਂ ਵੱਧ ਇਸ ਦੇ ਵਿੱਚ 67 ਲੋਕ ਪੰਜਾਬ ਤੋਂ ਹੀ ਹਨ। 16 ਫਰਵਰੀ ਦੀ ਰਾਤ ਨੂੰ ਜਿਹੜੀ ਫਲਾਈਟ ਆਏਗੀ, ਉਹ 10 ਵਜੇ ਆਏਗੀ। ਇਸ ਦੇ ਵਿੱਚ ਹਰਿਆਣਾ ਤੋਂ 33, ਗੁਜਰਾਤ ਤੋਂ 8, ਯੂਪੀ ਤੋਂ 3, ਗੋਆ ਤੋਂ 2, ਮਹਾਰਾਸ਼ਟਰ ਅਤੇ ਰਾਜਸਥਾਨ ਤੋਂ 2-2, ਹਿਮਾਚਲ ਤੇ ਜੰਮੂ ਅਤੇ ਕਸ਼ਮੀਰ ਤੋਂ ਇੱਕ ਇੱਕ ਭਾਰਤੀ ਲੋਕ ਸ਼ਾਮਲ ਹਨ। ਪਰ ਹੁਣ ਦੇਖਣਾ ਹੈ ਕਿ ਇਹਨਾਂ ਡਿਪੋਰਟ ਕੀਤੇ ਹੋਏ ਲੋਕਾਂ ਨੂੰ ਪਹਿਲਾਂ ਦੀ ਵਾਂਗ ਹੱਥਕੜੀਆਂ ਲਗਾ ਕੇ ਲਿਆਂਦਾ ਜਾਵੇਗਾ ਜਾਂ ਨਹੀਂ, ਕਿਉਂਕਿ ਭਾਰਤ ਦੇ ਪੀਐਮ ਨਰਿੰਦਰ ਮੋਦੀ ਹੁਣ ਅਮਰੀਕਾ ਦੇ ਦੌਰੇ ਤੇ ਹਨ। ਉਹਨਾਂ ਦੇ ਨਾਲ ਟਰੰਪ ਨਾਲ ਇਸ ਵਿਸ਼ੇ ਤੇ ਮੁਲਾਕਾਤ ਵੀ ਕੀਤੀ ਗਈ ਹੈ। Bureau report, Aone Punjabi TV.